ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਜ਼ਿਲ੍ਹਾ ਪੁਲਿਸ ਦੇ ਵੱਲੋਂ ਅੱਜ ਚਲਾਏ ਗਏ ਸਰਚ ਅਭਿਆਨ ਦੇ ਵਿੱਚ ਹਿਰਾਸਤ ਵਿੱਚ ਲਏ ਲੋਕਾਂ ਨੇ ਕੀਤਾ ਵਿਰੋਧ, ਕਿਹਾ ਸਾਨੂੰ ਲਿਆ ਗਿਆ ਨਾਜਾਇਜ਼ ਹਿਰਾਸਤ ਦੇ ਵਿੱਚ। ਉੱਥੇ ਹੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਸ਼ਰਾਰਤੀ ਅਨਸਰਾਂ ਦੀ ਸ਼ਰਾਰਤ। ਦੱਸ ਦਈਏ ਕਿ ਬਠਿੰਡਾ ਦੀ ਬੀੜ ਤਲਾਅ ਅਤੇ ਹੋਰ ਇਲਾਕਿਆਂ ਦੇ ਵਿੱਚ ਅੱਜ ਬਠਿੰਡਾ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਸੀ, ਜਿਸ ਦੇ ਵਿੱਚ ਸ਼ੱਕੀ ਪੁਰਸ਼ਾਂ ਅਤੇ ਸ਼ੱਕੀ ਵਹੀਕਲਾਂ ਅਤੇ ਹੋਰ ਵੀ ਚੀਜ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਸੀ ਅਤੇ ਜਿਸ ਤੋਂ ਬਾਅਦ ਅੱਜ ਬਠਿੰਡਾ ਦੇ ਸੀ ਆਈ ਵਨ ਦੇ ਬਾਹਰ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਪਿੰਡ ਵਾਸੀਆਂ ਨੇ ਇਕੱਠੇ ਪਹੁੰਚ ਕੇ ਉੱਥੇ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲਗਾ ਦਿੱਤੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹ ਨਸ਼ਾ ਰੋਕੂ ਕਮੇਟੀ ਦੇ ਆਗੂ ਹਨ ਅਤੇ ਪੁਲਿਸ ਵੱਲੋਂ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈ, ਜਿਸ ਨਾਲ ਉਹਨਾਂ ਦੀ ਬੇਇੱਜ਼ਤੀ ਸਮਾਜ ਦੇ ਵਿੱਚ ਹੋਈ ਹੈ। ਦੂਜੇ ਪਾਸੇ ਪੁਲਿਸ ਵੱਲੋਂ ਇਹਨਾਂ ਆਰੋਪਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਸ਼ਰਾਰਤੀ ਅਨਸਰਾਂ ਦੀ ਸਾਜ਼ਿਸ਼ ਦੱਸੀ ਜਾ ਰਹੀ ਹੈ ਅਤੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ। ਫਿਲਹਾਲ ਸੁਣਦੇ ਹਾਂ ਗੱਲਬਾਤ ਦੋਨਾਂ ਪੱਖਾਂ ਦੀ ਜ਼ੁਬਾਨੀ।
ਮੇਰਾ ਮੇਰਾ ਨਾਮ ਵਿਜੇ ਸਿੰਘ ਹੈ ਜੀ।
ਕੀ ਕਹਿਣਾ ਚਾਹ ਅੱਛਾ।
ਮੈਂ ਚਿੱਟਾ ਛਡਾਊ ਕਮੇਟੀ ਦਾ ਪ੍ਰਧਾਨ ਸੀ ਪਹਿਲਾਂ, ਹੁਣ ਵੀ ਹੈਗਾ। ਕੀ ਹੋਇਆ ਸੀਗਾ ਥੋੜੇ ਟਾਈਮ ਪਹਿਲਾਂ, ਕੀ ਹੋਇਆ ਸੀ ਜਦੋਂ ਅਸੀਂ ਚਿੱਟੇ ਦੇ ਖਿਲਾਫ ਖੜੇ ਹੋਏ ਸੀਗੇ, ਮੇਰੇ ਸੱਟਾਂ ਮਾਰੀਆਂ ਗਈਆਂ, ਮੈਨੂੰ ਮਾਰ ਕੇ ਸਿੱਟ ਗਏ ਸੀਗੇ। ਮੈਂ ਦੁਬਾਰਾ ਜਨਮ ਲਿਆ। ਅੱਜ ਕੀ ਹੋਇਆਗਾ, ਉਹੀ ਬੰਦੇ ਜਿਹੜੇ ਹੈਗੇ ਪੁਲਿਸ ਮੁਲਾਜ਼ਮ ਪੈਸੇ ਲੈ ਕੇ, ਉਹਨਾਂ ਦੋ ਚਿੱਟੇ ਵਾਲੇ ਤੋਂ ਪੈਸੇ ਲੈ ਕੇ ਸਾਡੇ ਖਿਲਾਫ ਖੜੇ ਹੋਏ। ਅੱਜ ਸਾਨੂੰ ਵੀ ਘਰੋਂ ਚੱਕ ਕੇ ਲਿਆਏ ਜੀ। ਉੱਤੋਂ ਸਾਡੀ ਜੋ ਉਹਨਾਂ ਕਿ ਤਲਾਸ਼ੀ ਲਈ ਆ, ਸਾਡੇ ਘਰੇ ਕਿਉਂ ਵੜਦੇ ਗਏ? ਜੇ ਸਾਡੇ ਕੋਲ ਕੋਈ ਐਵੀਡੈਂਸ ਉਹਨਾਂ ਦੇ ਵਾਸਤੇ ਸਾਨੂੰ ਵਾਰੰਟ ਦਿਖਾਣ ਤੇ ਸਾਨੂੰ ਫੜ ਲੈਣ। ਉਹ ਕਹਿੰਦੇ ਨਾ ਤਾਂ ਸਾਨੂੰ ਕੋਈ ਦੱਸ ਰਿਹਾ ਕਿ ਸਾਨੂੰ ਕਿਸ ਟੌਪਿਕ ਦੇ ਵਿੱਚ ਚੱਕ ਕੇ ਲੈ ਕੇ ਆਇਆ। ਅਸੀਂ ਬੜੀ ਮੁਸ਼ਕਲ ਲੈ ਕੇ ਆਏ। ਇੱਕ ਸਾਡੇ ਭਤੀਜੇ ਦਾ ਵਿਆਹ ਸੀਗਾ, ਉਹਨਾਂ ਨੂੰ ਚੱਕ ਕੇ ਲਿਆਇਆ। ਉਹਨਾਂ ਦਾ ਉੱਤੇ ਰਿਸ਼ਤੇ ਬਾਰੇ ਗੱਲ ਹੋਈ ਆ, ਉਹ ਕਹਿੰਦੇ ਜੀ ਤੁਸੀਂ ਚਿੱਟਾ ਵੇਚਦੇ ਹੋਗੇ। ਕਿਉਂਕਿ ਸਾਡਾ ਪਿੰਡ ਬਦਨਾਮ ਹੈ, ਉੱਤੇ ਸਾਰੇ ਬੰਦੇ ਬਦਨਾਮ ਨਹੀਂ ਹੈਗੇ, ਅਸੀਂ ਬਹੁਤ ਵਧੀਆ ਹੈਗਾ। ਡੀਐਸਪੀ ਮੈਡਮ ਦਾ ਪਿੰਡ ਦਾ ਕੀ ਨਾਮ ਹੈ? ਪਿੰਡ ਮੇਰਾ ਬੀੜ ਤਲਾਬ ਹੈ ਜੀ, ਬਸਤੀ ਨੰਬਰ ਤਿੰਨ ਹੈ। ਇਹ ਤਾਂ ਤੁਸੀਂ ਇਹ ਕਰੋ ਵੀ ਜਿਹੜੇ ਉੱਚ ਅਫਸਰ ਹੈਗੇ ਆ ਉਹ ਵਧੀਆ ਸਾਡੀ ਸ- ਸਾਥ ਦੇ ਰਹੇ ਹੈਗੇ, ਜਿਵੇਂ ਐਸਐਸਪੀ ਹੋ ਗਿਆ ਜਾਂ ਡੀਐਸਪੀ ਮੈਡਮ ਹੋ ਗਿਆ ਜਾਂ ਨਰਿੰਦਰ ਜੀ ਹੋ ਗਏ, ਇਹ ਸਾਰੇ ਬੰਦੇ ਵਧੀਆ ਹੈਗੇ, ਸਾਡੇ ਨਾਲ ਖੜੇ ਹੈਗੇ। ਪਰ ਰੇਡ ਸਰ ਸਾਰੇ ਤੇ ਕੀਤੀ ਗਈ ਹੈ, ਪਰ ਉਹਦੇ ਵਿੱਚੋਂ ਚੁਣਿੰਦਾ ਲੋਕ ਚੁੱਕੇ ਗਏ।
ਰੇਡ ਰੇਡ ਤਾਂ ਸਾਰੇ ਘਰਾਂ ਤੇ ਕੀਤੀ ਗਈ।
ਜਿਹੜੇ ਚਿੱਟੇ ਵਾਲੀ ਅਸੀਂ ਕਮੇਟੀ ਦੀ ਦਿੱਤੀ ਹੋਈ ਇਹਨਾਂ ਨੂੰ ਲਿਸਟ, ਉਹਨਾਂ ਨੂੰ ਜਮਾ ਨਹੀਂ ਫੜਦੇ ਜੀ, ਉਹਨਾਂ ਕੋਲ ਪੈਸੇ ਲੈਂਦੇ ਹੈਗੇ ਮਹੀਨੇ ਦਾ।
ਅੱਛਾ।
ਐਸਐਸਪੀ ਸਾਹਿਬ ਸਭ ਕੋਲ ਵੀ ਹੈਗੀ ਹੈ ਤੇ ਅਸੀਂ ਫਿਰ ਸਾਨੂੰ ਕਹਿੰਦੇ ਦੁਬਾਰਾ ਦੁਬਾਰਾ ਉੱਤੇ ਜਾ ਕੇ, ਨਾਲੇ ਇਹ ਇਹ ਗੱਲਾਂ ਕਰਦੇ ਵੀ ਤੁਹਾਡੇ ਖਿਲਾਫ ਆਹ ਬੰਦਾ ਭੜਕਾਉਂਦਾ, ਸਾਨੂੰ ਲੜਾ ਰਿਹਾ ਪਿੰਡ 'ਚ ਜੀ।
ਅੱਛਾ। ਅੱਛਾ।
ਸਾਡੀ ਜਿਹੜੀ ਜਿਹੜੇ ਮੇਰੇ ਤੇ ਸੱਟਾਂ ਵੱਜੀਆਂ, ਉਹ ਸਾਰੀ ਦੀ ਸਾਰੀ ਪੁਲਿਸ ਦੀ ਕਾਰਵਾਈ ਪਾਈ ਹੋਈ ਹੈਗੀ ਜੀ।
ਠੀਕ ਹੈ।
ਅਸੀਂ ਦਰਖਾਸਤਾਂ ਵੀ ਦਿੱਤੀ ਸੀ ਇਹਨਾਂ ਦੇ ਖਿਲਾਫ ਵੀ ਆਹ ਬੰਦਾ ਸਾਡੀ ਕਾਰਵਾਈ ਨਹੀਂ ਕਰਦਾ। ਕੁਝ ਬੰਦੇ ਉਹਨਾਂ ਨੇ ਛੱਡ ਤੇ ਮੇਰੇ ਮੇਰੇ ਪਰਚੇ ਦੇ ਵਿੱਚ, ਪਰਚੇ 'ਚ ਵੀ ਨਹੀਂ ਪਾਏ ਵੀ ਇਹ ਬੰਦੇ ਹੈ ਨਹੀਂ ਸੀਗੇ।
ਤੁਸੀਂ ਇੱਥੇ ਅੱਜ ਕੀ ਕਰਨ ਪਹੁੰਚੇ ਸੀ?
ਅੱਜ ਅਸੀਂ ਇੱਥੇ ਇਹ ਕਰਨ ਪਹੁੰਚੇ ਸੀਗੇ ਵੀ ਮੇਰਾ ਬ੍ਰਦਰ ਨੂੰ ਪਹਿਲਾਂ ਫੜ ਕੇ ਲਿਆਉਣ, ਪੰਚਾਇਤ ਮੈਂਬਰ ਨੂੰ।
ਅੱਛਾ।
ਅਸੀਂ ਇਹ ਕਹੇ ਵੀ ਇਹਨਾਂ ਨੂੰ ਛੱਡ ਦਿਓ, ਤੁਸੀਂ ਉੱਤੇ ਛੱਡ ਦਿਓ। ਪਹਿਲਾਂ ਮੇਰੀ ਗੱਲ ਵੀ ਹੋਈ ਹੈ, ਅ- ਰਜਿੰਦਰ ਜੀ ਨਾਲ ਗੱਲ ਵੀ ਹੋਈ ਹੈਗੀ ਹੈ ਵੀ ਜਸਵਿੰਦਰ ਨਾਲ ਵੀ ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਛੱਡ ਦਿਓ, ਅਸੀਂ ਪੰਚਾਇਤ ਮੈਂਬਰ ਆ, ਸਾਡੀ ਬੇਇੱਜ਼ਤੀ ਹੋਊਗੀ।
ਹੂੰ। ਹੂੰ।
ਕਹਿੰਦੇ ਕੋਈ ਨਹੀਂ ਜੀ, ਉੱਥੇ ਜਾ ਕੇ ਛੱਡ ਦਾਂਗੇ।
ਹੂੰ।
ਠੀਕ ਹੈ। ਸਾਨੂੰ ਜਦੋਂ ਘਰੋਂ ਲੈ ਆਏ, ਲੋਕ ਤਾਂ ਕਹਿੰਦੇ ਵੀ ਚਿੱਟਾ ਵੇਚਦੇ ਨੇ ਤਾਂ ਫੜ ਕੇ ਲੈ ਗਿਆ।
ਹੂੰ।
ਸਾਨੂੰ ਕੋਈ ਸਬੂਤ ਦਿੰਦੇ ਸਾਡੇ ਕੋਲ। ਅਸੀਂ ਨਾਲ ਇਹ ਵੀ ਗੱਲ ਕੀਤੀ ਹੈ ਵੀ ਜੇ ਤੁਹਾਨੂੰ ਜ਼ਿਆਦਾ ਹੀ ਲੱਗਦਾ ਸਾਡੇ ਤੇ ਤੁਸੀਂ ਪਰਚੇ ਪਾਣੇ ਆ, ਅਸੀਂ ਦਸ ਦਸ ਦਿਨਾਂ ਬਾਅਦ ਦਸ ਜਣੇ ਆ ਜਾਇਆ ਕਰਾਂਗੇ, ਸਾਡੇ ਤੇ ਪਰਚਾ ਪਾ ਦਿਆ ਕਰੋ, ਪਰ ਸਾਡੀ ਬੇਇੱਜ਼ਤੀ ਤਾਂ ਨਾ ਕਰੋ, ਬਦਨਾਮ ਤਾਂ ਸਾਨੂੰ ਨਾ ਕਰੋ। ਸਾਡੇ ਪਿੰਡ 'ਚ ਸਾਰੇ ਤਾਂ ਨਹੀਂ ਬਦਨਾਮ ਹੈਗੇ ਆ।
ਜਿਹੜਾ ਚਿੱਟਾ ਵੇਚਦਾ ਉਹਨਾਂ ਨੂੰ ਬਾਈ ਜੀ ਜਮਾ ਨਹੀਂ ਫੜਦੇ। ਜ਼ੋਰ ਲਾ ਲਓ ਤੁਸੀਂ, ਪੈਸੇ ਲੈਂਦੇ ਆ। ਅਸੀਂ ਤਾਂ ਇੱਕ ਗੱਲ ਹੋਰ ਸੁਣੋ, ਪੰਦਰਾਂ ਹਜ਼ਾਰ ਰੁਪਏ ਇੱਕ ਬੰਦੇ ਦਾ ਘਰੋਂ ਚੱਕ ਕੇ ਲਿਆਇਆ, ਉਹ ਇਹਨਾਂ ਨੇ ਹੁਣ ਮੋੜਨਾ ਨਹੀਂ। ਅਸੀਂ ਉਹ ਪੰਦਰਾਂ ਹਜ਼ਾਰ ਵੀ ਲੈ ਕੇ ਜਾਣਾ ਤੇ ਬੰਦੇ ਵੀ ਫ੍ਰੀ ਛਡਾ ਕੇ ਲੈ ਕੇ ਜਾਣਾ। ਕੋਈ ਸਾਨੂੰ ਉਹਨਾਂ ਤੇ ਚਾਰ ਚਾਰ ਵਾਰੀ ਜ਼ਮਾਨਤਾਂ ਕਰਾਤੀਆਂ।
ਨਹੀਂ, ਹੁਣ ਕੀ ਕਹਿ ਰਹੇ ਨੇ ਤੁਹਾਨੂੰ ਇਹ?
ਹੁਣ ਸਾਨੂੰ ਇਹ ਕਹਿ ਰਹੇ ਵੀ ਅਸੀਂ ਤਾਂ ਜੀ ਉਹਨਾਂ ਦਾ ਉਹ ਬਣਾਵਾਂਗੇ, ਰਿਕਾਰਡ ਬਣਾਵਾਂਗੇ, ਰਿਕਾਰਡ ਬਣਾ ਕੇ ਤੁਹਾਨੂੰ ਅਸੀਂ ਛੱਡ ਦਾਂਗੇ। ਪਰ ਹੁਣ ਸਾਨੂੰ ਪੈਸੇ ਵੀ ਚਾਹੀਦੇ ਸਾਡੇ ਤੇ ਸਾਡੇ ਬੰਦੇ ਨਰੋਲ ਗਏ। ਇਹ ਹੁਣ ਇਹ ਗੱਲ ਕਹਿੰਦੇ
ਕਿੰਨੇ ਬੰਦੇ ਹੈਗੇ ਆ?
ਪੈਸੇ ਕੌਣ ਚੱਕ ਕੇ ਲੈ ਗਿਆ?
ਪ- ਪੈਸੇ ਕੌਣ ਲੈ ਕੇ?
ਮੁਲਾਜ਼ਮ ਹੀ ਲਏ।
ਮੁਲਾਜ਼ਮ ਲੈ ਕੇ ਆਏ ਉਹਨਾਂ, ਇਹ ਨਹੀਂ ਪਤਾ ਕਿਹੜਾ ਮੁਲਾਜ਼ਮ। ਪਹਿਲੀ ਵਾਰ ਪਹਿਲਾਂ ਵੀ ਲੈ ਕੇ ਆਏ ਸੀਗੇ, ਜਦੋਂ ਸਦਰ ਵਾਲੇ ਚੱਕ ਕੇ ਲਿਆਏ ਸੀਗੇ, ਤੇ ਫਿਰ ਅਸੀਂ ਡੀਐਸਪੀ ਮੈਡਮ ਹਿਨਾ ਨੂੰ ਗੁਪਤਾ ਨੂੰ ਫੋਨ ਕੀਤਾ, ਫਿਰ ਉਹਨਾਂ ਨੇ ਸਾਨੂੰ ਪੈਸੇ ਦਵਾਏ। ਉਦੋਂ ਵੀ ਪੰਦਰਾਂ ਸੋਲਾਂ ਹਜ਼ਾਰ ਰੁਪਏ ਸੀਗਾ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ?
ਬੰਦੇ ਘੱਟੋ ਘੱਟ ਮੈਨੂੰ ਲੱਗਦਾ ਬਾਈ ਗ੍ਰਿਫਤਾਰ ਦਿੱਤੇ ਦਿੱਤੇ ਆ, ਜਿਹਦੇ ਚ ਇਹਨਾਂ ਨੇ ਪੰਚਾਇਤ ਮੈਂਬਰ ਤੇ ਇੱਕ ਮੇਰਾ ਭਤੀਜਾ ਛੱਡਤਾ। ਉਹ ਵੀ ਇਹਨਾਂ ਨੇ ਤਾਂ ਛੱਡਿਆ ਵੀ ਸਾਡਾ ਜ਼ੋਰ ਸੀਗਾ ਤਾਂ ਛੱਡਿਆ, ਨਹੀਂ ਤਾਂ ਸਾਡੇ ਅਸੀਂ ਵੀ ਅੰਦਰ ਹੀ ਹੁੰਦੇ ਜੀ।
ਕੁਝ ਮਿਲਿਆ ਸੀ ਉਹਨਾਂ ਕੋਲੋਂ? ਕੁਛ ਨਹੀਂ, ਕੁਛ ਨਹੀਂ।
ਕੁਛ ਨਹੀਂ ਮਿਲਿਆ ਜੀ, ਬਿਲਕੁਲ ਕੁਛ ਵੀ ਨਹੀਂ ਮਿਲਿਆ। ਘਰੋਂ ਗਲਮੇ ਤੋਂ ਫੜ ਕੇ ਲਿਆਇਆ ਗਿਆ। ਪੰਚਾਇਤ ਮੈਂਬਰ ਦੀ ਬੇਨਤੀ ਕਿ ਉਹਨਾਂ ਕਾਰਡ ਵੀ ਦਿਖਾਇਆ, ਮੇਰੀ ਗੱਲ ਵੀ ਹੋਈ ਹੈ। ਮੈਂ ਕਿਹਾ ਜਨਾਬ, ਐਸੇ ਕਰਕੇ ਅਸੀਂ ਤਾਂ ਚਿੱਟਾ ਛਡਾਊ ਕਮੇਟੀ ਦੇ ਮੈਂਬਰ ਹੈਗੇ ਆ, ਵੀ ਸਾਡੇ ਤੇ ਤੁਸੀਂ ਇਹ ਨਾ ਕਰੋ। ਕਹਿੰਦੇ ਜੀ ਤੁਹਾਡਾ ਨਾਮ ਲਿਖਿਆ ਹੈਗਾ। ਜੇ ਜਾਂ ਸਾਨੂੰ ਇਹ ਦੱਸਣ ਵੀ ਕਿਹੜੇ ਬੰਦੇ ਨੇ ਨਾਮ ਲਿਖਾਇਆ। ਜਿਹੜੀ ਅਸੀਂ ਲਿਸਟ ਦਿੱਤੀ ਹੈ, ਮੈਂ ਲਿਸਟ ਸ਼ੋਅ ਕਰ ਦਾਂਗਾ ਵੀ ਆਹ ਬੰਦੇ ਨੇ ਮੈਂ ਨਾਂ ਦਿੱਤੀ ਹੈ। ਮੈਂ ਪੱਤਰਕਾਰਾਂ ਨੂੰ ਵੀ ਦੇ ਦੂੰਗਾ ਆਪਣੀ ਲਿਸਟ, ਮੈਨੂੰ ਕਿਸੇ ਦਾ ਡਰ ਨਹੀਂ ਕਿਸੇ ਦਾ। ਅੱਗੇ ਪਹਿਲਾਂ ਮੇਰਾ ਸਿਰ ਪਾੜਤਾ, ਮਾਰਤਾ, ਕੋਈ ਦਿੱਕਤ ਨਹੀਂ ਹੈਗੀ ਹੈ। ਆ ਦੁਬਾਰਾ ਫੇਰ ਖੜੇ ਹਾਂ, ਬਿਲਕੁਲ ਨਿਰੋਲ ਹੈ ਜੀ। ਕਿਸੇ ਵੀ ਚੀਜ਼ 'ਚ ਸਾਡੇ ਤੇ ਪਰਚਾ ਪਾਣਾ, ਸਾਡੇ 'ਚ ਕੋਈ ਬਰਾਮਦੀ ਹੁੰਦੀ ਹੈ, ਕੋਈ ਸ਼ਰਾਬ, ਕਦੇ ਕੋਈ ਗੱਲਬਾਤ ਹੋਈ ਹੈਗੀ ਹੈ, ਸਾਡੇ ਤੇ ਜੋ ਮਰਜ਼ੀ ਕਰਨਾ, ਸਾਥੀ ਅਸੀਂ ਨਾਲ ਖੜੇ ਹਾਂ ਜੀ।
ਠੀਕ।
ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਵੀ ਸਾਨੂੰ ਨਜਾਇਜ਼ ਤੰਗ ਪਰੇਸ਼ਾਨ ਕੀਤਾ ਗਿਆ।
ਦੇਖੋ ਤੁਸੀਂ, ਜਿੱਦਾਂ ਤੁਸੀਂ ਸਾਰੇ ਹੀ ਜਾਣਦੇ ਹੋ ਵੀ ਜਿਹੜੇ ਬੀੜ ਤਲਾਬ ਦੇ ਵਿੱਚ ਨਸ਼ੇ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਉਸੇ ਲੜੀ ਦੇ ਵਿੱਚ ਹੀ ਸਾਡੇ ਵੱਲੋਂ ਕੈਸ ਆਪਰੇਸ਼ਨ ਜਿਹੜੇ ਵਾਰ-ਵਾਰ ਚਲਾਏ ਜਾ ਰਹੇ ਆ। ਜਿਹੜੀ ਤੁਸੀਂ ਐਲੀਗੇਸ਼ਨ ਜਾਂ ਵਿਰੋਧ ਦੀ ਗੱਲ ਕਰਦੇ ਹੋ, ਇਹ ਸ਼ਰਾਰਤੀ ਬੰਦਿਆਂ ਦੀ ਜਿਹੜੀ ਇੱਕ ਪਲੈਨਿੰਗ ਹੈ ਕਿ ਕਿਸੇ ਤਰੀਕੇ ਨਾਲ ਜਿਹੜਾ ਹੈਗਾ ਐਲੀਗੇਸ਼ਨ ਲਗਾ ਕੇ ਬੈਕਫੁੱਟ ਤੇ ਪੁਲਿਸ ਨੂੰ ਕੀਤਾ ਜਾਵੇ, ਤਾਂ ਕਿ ਜਿਹੜੇ ਸਰਚ ਅਭਿਆਨ ਜਾਂ ਜਿਹੜੀ ਚੈਕਿੰਗ ਹੈ ਉਹਨੂੰ ਘੱਟ ਕੀਤਾ ਜਾ ਸਕੇ। ਬਟ ਅਸੀਂ ਆਪਣੇ ਵੱਲੋਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇਸ ਚੀਜ਼ ਨੂੰ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ, ਇਸ ਚੀਜ਼ ਨੂੰ ਜੜ੍ਹੋਂ ਖਤਮ ਕੀਤਾ ਜਾਊਗਾ। ਜੇ ਕੋਈ ਬੰਦਾ ਆਪਣੇ ਆਪ ਨੂੰ ਨਹੀਂ ਸੁਧਾਰ ਸਕਦਾ ਤਾਂ ਹੀ can shift, ਇੱਥੋਂ ਜਾ ਸਕਦਾ, ਅਦਰਵਾਈਜ਼ ਜਿਹੜਾ ਹੈਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।